ਕੋਲ ਪੈਸੇ ਨਹੀਂ ਸੀ ਤਾਂ ਮੈਂ ਕੋਰਟ ਮੈਰਿਜ ਕਰਵਾ ਲਈ। ਘਰ ਵਾਲੀ ਦੀ ਡਿਲੀਵਰੀ ਹੋਈ, ਜੇਬ 'ਚ ਰੁਪਈਆ ਨਹੀਂ। ਵੱਡੇ ਆਪਰੇਸ਼ਨ ਨਾਲ ਬੇਟੇ ਦਾ ਜਨਮ ਹੋਇਆ ਤਾਂ ਮੈਂ ਘਰ ਵਾਲੀ ਨੂੰ ਟੈਂਪੂ 'ਚ ਲੈ ਕੇ
ਚੱਲ ਸਾਲਾ ਮੇਰਾ, ਟੈਂਪੂਆਂ ਤੋਂ ਤੂੰ ਟੈਂਪੂ ਤੇ ਲੈ ਕੇ ਆਉਣਾ, ਇਹ ਗੱਲਾਂ ਦੱਸਣ ਵਾਲੀਆਂ? ਬਹੁਤ ਵੱਡੀ ਦਰਦ ਕਹਾਣੀ ਹੈ ਨਾ ਤੇਰੀ। ਸਾਲਾ ਮੇਰਾ ਨਾ ਚੱਲ ਭੈਣ ਦਾ ਟੰਗ ਆਈ ਆ ਵਾ।
कौन है ये लोग? कहां से आते हैं ये?
ਅੱਛਾ, ਵੀ ਜਿਵੇਂ ਹੁਣ ਤੁਸੀਂ ਦੱਸ ਰਹੇ ਸੀਗੇ ਵੀ ਕਹਿੰਦੇ ਵੀ ਇਹਦਾ ਮੈਨੂੰ ਪਤਾ ਲੱਗਿਆ, ਵਿਆਹ ਤੋਂ ਬਾਅਦ ਵੀ ਪਤਾ ਲੱਗਿਆ ਵੀ ਕਿਸੇ ਹੋਰ ਨਾਲ ਵੀ ਗੱਲ ਕਰ ਰਹੀ ਹੈ ਇਦਾਂ ਦਾ।
ਪਤਾ ਕੀ ਹੈ ਬਈ, ਇਹ ਗੱਲ ਵੀ ਮੈਂ ਉਹਨੂੰ
ਆ ਵੀ ਸਿਰੇ ਦਾ ਫੁਕਰਾ ਤੇ ਉਹ ਵੀ ਸਿਰੇ ਦੀ ਫੁਕਰੀ ਆ। ਭੈਣ ਚੋਦ ਇਹ ਤੋਂ ਵੀ ਨਹੀਂ ਠੋਕੀ ਗਈ, ਉਹਨੂੰ ਤੇ ਆਦਤ ਹੀ ਪਈ ਹੋਣੀ ਫਿਰ ਥਾਂ ਥਾਂ ਤੇ ਮੂੰਹ ਮਾਰਨੀ। ਜਿਹਨੂੰ ਆਦਤ ਪੈ ਜੇ ਉਹ ਥੋੜੀ ਸੁਧਰਦੀ ਆ। ਚਲ ਸਾਲੇ ਵੱਡੇ ਆਸ਼ਕ ਆਏ, ਸੋਸ਼ਲ ਮੀਡੀਆ ਦੇ ਸਟਾਰ, ਇਹ ਪਤਾ ਨਹੀਂ ਕੀ ਆਪਣੇ ਆਪ ਨੂੰ ਸਮਝ ਕੇ ਬੈਠੇ। ਚੱਲ ਜਾਓ ਭੈਣ ਦਾ ਛੋਲਾ ਹੀ ਹੋਵੇ ਤੇ ਉੱਤੋਂ। ਕਿਉਂ ਕੰਜਰ ਦਾ ਵੀਆ ਸਰਦਾਰਾਂ ਦਾ ਨਾਮ ਖਰਾਬ ਕਰਨ ਦਿਆਂ ਖੋਤੇ ਦੇ ਜੱਦਿਆ? ਪਰਦੇ ਵਾਲੀਆਂ ਚੀਜ਼ਾਂ ਪਰਦੇ 'ਚ ਰੱਖਿਆ ਕਰੋ ਜਾਂ ਤੇ ਸ਼ਰੇਆਮ ਫਿਰ ਨੰਗੀਆਂ ਕਰ ਕਰਕੇ ਭੈਣ ਚੋਦੋ ਬਲੂ ਫਿਲਮਾਂ ਬਣਾਇਆ ਕਰੋ, ਇਹਨਾਂ ਨੂੰ ਡਾਹਿਆ ਕਰੋ ਚੱਜ ਨਾਲ। ਆਹ ਦੇਖ ਲੈ, ਬਲੂ ਫਿਲਮਾਂ ਨਾਲੋਂ ਘੱਟ ਗਈ ਖੋਤੇ ਦੇ ਜੱਦੇ ਨਾਲ। ਚੱਲ ਭੈਣ ਦਾ ਢੰਗ ਆਈ ਆ। ਇੱਕ ਸਾਲਾ ਮੇਰਾ ਆਹ ਪਤਾ ਨਹੀਂ ਕਿਹੜੇ ਵਹਿਮ 'ਚ ਤੁਰਿਆ ਫਿਰਦਾ, ਦੇਖਿਓ ਸਹੀ ਇਹਦੀ ਅੱਗੇ ਅਗਲੇ ਬੰਨੇ ਇੰਟਰਵਿਊ ਕੌਣ ਲੈਣ ਗਿਆ ਇਹਦੀ ਭੈਣ ਚੋਦ ਦੀ। ਇਹਦਾ ਦੁਨੀਆ ਤੇ ਅਲੋਕਾਰ ਵਿਆਹ ਆਇਆ, ਭੈਣ ਦਾ ਟਾਂਗਾ ਜਿਹਾ ਰੱਸੀਆਂ ਬੰਨੀ ਫਿਰਦਾ ਸਾਲਾ ਮੇਰਾ, ਚੱਜ ਦੀ ਪੈਂਟੀ ਪਾਲਾ। ਮੈਂ ਕੋਈ ਬਾਅਦ ਚ ਵਿਵਾਦ ਹੋ ਜਾਣਾ ਜੇ ਕੋਈ ਕਹਿਤਾ ਤੇ ਆ ਦੇਖੀ।
ਇਹ ਟਾਈਮ 'ਚ ਜੇ ਇੰਸਟਾਗ੍ਰਾਮ ਬੰਦ ਹੋ ਜੂਗੀ ਤੇ ਮੇਰਾ ਇੱਕ ਨਾਂ ਦਾ ਬ੍ਰਾਂਡ ਰਹਿ ਜੂਗਾ। Song ਆਉਣੇ ਬੰਦ ਨਹੀਂ ਹੋਣੇ। ਮੇਰੇ ਕੋਲ ਮੇਰਾ ਖੁਦ ਦਾ ਟੈਲੈਂਟ ਆ, ਮੈਂ ਕੋਈ ਰੀਲਾਂ ਦੇ ਸਿਰ ਤੋਂ ਨਹੀਂ ਉੱਠਿਆ।
ਸਾਲਿਆ ਤੂੰ ਰੀਲਾਂ ਸਿਰ ਤੋਂ ਨਹੀਂ ਉੱਠਿਆ, ਤੂੰ ਜਨਾਨੀ ਦੇ ਸਿਰ ਤੋਂ ਉੱਠਿਆ ਵਾ ਨਾਲ ਲੈ ਲੈ ਕੇ ਇਹਨੂੰ ਖੋਤੇ ਦਾ ਜੱਦਾ, ਪਤਾ ਨਹੀਂ ਕਿਹੜੀਆਂ ਫੀਲਿੰਗਾਂ ਚੱਕੀ ਫਿਰਦਾ। ਚੱਲ ਭੈਣ ਚੋ।
ਤੁਹਾਨੂੰ ਕਦੋਂ ਪਤਾ ਲੱਗਿਆ ਸੀ ਤੁਸੀਂ ਡਿਫਰੈਂਟ?
ਜਦੋਂ ਮੈਂ 8th 9th standard 'ਚ ਸੀ ਹਨਾ।
ਹਾਂਜੀ।
ਸ਼ੁਰੂ ਤੋਂ ਹੀ ਮੇਰਾ ਸਰਕਲ ਕੁੜੀਆਂ 'ਚ ਸੀਗਾ, ਉਹਨਾਂ ਨਾਲ ਘੁੰਮਣਾ ਫਿਰਨਾ ਹਨਾ। ਆਫਟਰ 10th ਹਨਾ, ਮੇਰੇ ਪ੍ਰਿੰਸੀਪਲ ਨੇ ਦੱਸਿਆ ਸੀਗਾ, "You are different."
ਉਹਨਾਂ ਨੂੰ ਕਿਵੇਂ ਪਤਾ ਲੱਗਿਆ ਵੈਸੇ? ਉਹਨਾਂ ਨੇ ਕੀ ਨੋਟਿਸ ਕੀਤਾ ਤੁਹਾਡੇ 'ਚ?
ਕਿਉਂਕਿ ਸਕੂਲ 'ਚ ਮੈਂ ਸਾਰਾ ਦਿਨ ਹਨਾ ਲਾਈਕ
ਡਿਫਰੈਂਟ ਨੂੰ ਤੂੰ ਭੈਣ ਦੇ ਲੌੜਿਆ ਖਲੀ ਨਿਕਲ ਆਇਆ ਗਾੜਲੇ ਬੰਨੇ। ਪ੍ਰਿੰਸੀਪਲ ਨੇ ਮੈਨੂੰ ਤਾਂ ਲੱਗਦਾ ਇਹਦਾ ਇੰਜਨ ਖੋਲ੍ਹਿਆ ਹੋਣਾ ਵਾ, ਬਾਅਦ ਚ ਚੱਲ ਪਿਆ ਹੋਣਾ ਇਹ, ਸਾਰੀ ਦਿਹਾੜੀ ਬੁੰਡ ਮਰਾਉਂਦਾ ਰਹਿੰਦਾ। ਚੱਲ ਸਾਲਾ ਮੈਂ ਇਹਦੀ ਭੈਣ ਦੀ ਲਾਨੋ ਇੰਟਰਵਿਊ ਲੈਣ ਵਾਲੇ ਦੀ।
गजब बेइज्जती है।
ਕੁਕਿੰਗ ਵਗੈਰਾ ਤੁਸੀਂ ਖੁਦ ਕਰਦੇ ਹੋ ਜਾਂ ਉਹ ਕਿੱਦਾਂ ਸਿਸਟਮ?
ਕੁਕਿੰਗ ਮੈਨੂੰ ਬਹੁਤ ਪਸੰਦ ਆ ਕਿ ਮੇਰੇ ਮਮ ਨੇ ਨਾ ਮਤਲਬ ਮੈਨੂੰ ਸ਼ੁਰੂ ਤੋਂ ਕੁਕਿੰਗ ਸਿਖਾਈ ਆ ਤੇ ਮੇਰਾ ਮੰਮਾ ਨਾਲ ਬਹੁਤ ਜ਼ਿਆਦਾ ਪਿਆਰ ਆ ਤੇ ਮਤਲਬ I am very close to my mother, ਤਾਂ ਮੈਨੂੰ
ਉਹ ਘੂਸੇ ਨੇ ਤੈਨੂੰ, ਉਹ ਘੂਸੇ ਨੇ ਇਹ ਪੁੱਛਿਆ ਵੀ ਤੂੰ ਬਣਾ ਲੈਣਾ ਕਿ ਨਹੀਂ? ਤੂੰ ਭੈਣ ਚੋਦਾ ਗਾੜੀ ਸਟੋਰੀ ਸੁਣਾਉਂਦਾ ਪਿਆ, ਬਹੁਤ ਸਟਰਗਲ ਕੀਤੀ ਹੈ ਨਾ। ਵੱਡੇ ਆਏ ਸਾਲੇ ਮੇਰੇ ਇੰਟਰਵਿਊਆਂ ਲੈਣ ਵਾਲੇ ਤੇ ਦੇਣ ਵਾਲੇ। ਸਾਲੇ ਪੰਜਾਬ 'ਚ ਮੁੱਦੇ ਮੁੱਕ ਗਏ। ਹੋਰ ਮੈਂ ਬਹੁਤ ਧੱਪ ਚੜਦਾ ਇਹਨਾਂ ਦੇ ਭੈਣ ਚੋਦਾਂ ਤੇ। ਇਹਦਾ ਨੰਬਰ ਲੱਗਣ ਵਾਲਾ ਵਾ ਬਸ ਥੋੜੇ ਦਿਨਾਂ ਤੱਕ। ਇਹਦੀ ਮਾਂ ਭੈਣ ਦੀ ਐ ਰੀਝਾਂ ਦੇ ਕੇ ਆਉਣਾ ਇਹਦੀ ਵੀ ਬੰਦਿਆਂ ਨੂੰ।
ਮੇਰੀ ਵਜ੍ਹਾ ਕਰਕੇ ਮੈਂ ਸੋਚਿਆ ਪੰਜ ਪੰਜ ਛੇ ਛੇ ਜ਼ਿੰਦਗੀਆਂ ਖਰਾਬ ਹੋਣੀਆਂ। ਤੇ ਮੈਂ ਸੋਚਿਆ, ਮੈਂ ਕਿਹਾ ਮੇਰਾ ਇੰਨਾ ਮਤਲਬ ਨਾਂ ਬਣਿਆ, ਮੈਂ ਕਿਹਾ ਸਾਰਾ ਮਿੱਟੀ 'ਚ ਹੋ ਜਾਣਾ। ਮੈਂ ਕਿਹਾ ਫਿਰ ਮੈਂ ਸਰਾਂ ਨੂੰ ਇੱਕ ਦੋ ਵਾਰੀ ਸਮਝਾਇਆ ਫਿਰ।
ਨਾਂ ਤੇਰਾ ਬਹੁਤ ਬਣਿਆ ਨਾ, ਤੂੰ ਭੈਣ ਚੋਦਾ ਬੱਬੂ ਮਾਨ ਹੈ ਗਾੜਲੇ ਬੰਨੇ, ਜਿਹੜਾ ਤੇਰਾ ਨਾਂ ਹਰ ਕੋਈ ਜਾਣਦਾ। ਕੰਜਰ ਦਿਓ, ਆਣ ਕੇ ਦੋ ਵਿਆਹ ਕਰਾ ਕੇ ਤੇ ਆਣ ਕੇ ਇਮੋਸ਼ਨਲ ਜਿਹੀਆਂ ਸਟੋਰੀਆਂ ਸੁਣਾਉਂਦਾ ਪੈਂਦੇ। ਭੈਣ ਚੋਦਾ ਮਜ਼ਾ ਵੀ ਤੂੰ ਲੈਂਦਾ ਰਿਹਾ, ਜੇ ਮੁਸੀਬਤ ਪਈ ਤੇਰੇ 'ਚ ਹੀ ਆ। ਪਹਿਲਾਂ ਸੰਢ ਵਰਗੀ ਤੇਰੀ ਜਨਾਨੀ ਆ, ਤੂੰ ਭੈਣ ਚੋਦਾ ਉਹ ਪਤਲੀ ਜਿਹੀ ਪੱਟ ਲਈ ਹੁਣ, ਇਹ ਤੋਂ ਮਜ਼ਾ ਨਹੀਂ ਆਉਂਦਾ ਹੋਣਾ, ਗੱਲ ਸਿੱਧੀ ਕਹਿਣਾ। ਆਏ ਵੱਡੇ ਭੈਣ ਚੋਦ ਸਟੋਰੀਆਂ ਲੈ ਕੇ, ਬਹੁਤ ਦਰਦਨਾਕ ਆ ਨਾ ਤੁਹਾਡੀ। ਇੱਕ ਤੇ ਰਿਪੋਰਟਰਾਂ ਦੀ ਭੈਣ ਦੀ ਲੰਨ ਜਿਹੜੇ ਇਹੋ ਜਿਹਿਆਂ ਦੀ ਇੰਟਰਵਿਊਆਂ ਲੈਂਦੇ ਆ ਸਾਲੇ ਮੇਰੇ। ਬਹੁਤ ਇਹ ਸਟਰਗਲ ਕੀਤੀ ਨਾ ਪੰਜਾਬ ਵਾਸਤੇ, ਬਹੁਤ ਪਾਣੀਆਂ ਤੇ ਬੋਲਣ ਦੇ, ਬਹੁਤ ਮੁੱਦੇ ਚੱਕਣ ਦੇ, ਸਟਾਰ ਬਣ ਕੇ ਭੈਣ ਦੇ ਲੌੜੇ। ਆਪਣੇ ਆਪ ਨੂੰ ਸਮਝਦੇ ਕੀ ਹੈ ਭੈਣ ਚੋਦ? ਵੀ ਬਹੁਤ ਟੈਂਪੂਆਂ ਨੂੰ ਰੋਕਣ ਦੇ ਗਾੜਲੇ ਬੰਨੇ ਸਾਲਾ ਮੇਰਾ ਵੀ ਪੰਜਾਬ 'ਚ ਟੈਂਪੂ ਬਹੁਤ ਹੋ ਗਏ, ਨਸ਼ਾ ਬਹੁਤ ਹੋ ਗਿਆ, ਉਹਨੂੰ ਬੰਦ ਕਰਾਉਣ ਦੇ ਫੁੱਦੀ ਜਾਉਣ ਦੇ ਨਾ ਆਉਂਦੇ ਸਾਲੇ। ਬਹੁਤ ਤੱਪ ਚੜ੍ਹਦਾ ਯਾਰ ਇਹੋ ਜਿਹੇ ਰਿਪੋਰਟਰਾਂ ਤੇ ਤੇ ਇਹੋ ਜਿਹੇ ਖੱਚਾਂ ਤੇ ਜਿਹੜੇ ਆਣ ਕੇ ਇੰਟਰਵਿਊਆਂ ਦੇ ਹੁੰਦਾ ਪੈਂਦੇ ਆ।
कौन है ये लोग? कहां से आते हैं ये?
ਸੁੱਖ ਦਿਲ ਦਾ ਹੀਰਾ ਬੰਦਾ ਹੈ। ਕਹਿਣ ਦਾ ਮਤਲਬ ਜੋ ਨਹੀਂ ਮਿਲੇ ਉਹਨਾਂ ਨੂੰ ਉਹ ਗਲਤ ਲੱਗਦਾ, ਪਰ ਉਹਨੂੰ ਮਿਲ ਕੇ
ਪਿੱਛੇ ਸਾਲਿਓ ਸੈਡ ਸੌਂਗ ਜੇ ਦੀ ਟਿਊਨ ਲਾਈ ਪਈ ਹੈ, ਮਰ ਗਿਆ ਭੈਣ ਦੇ ਲੌੜਿਓ। ਵੱਡੀਆਂ ਸਫਾਈਆਂ ਦੇ ਹੁੰਦੀਆਂ ਉਹਦੀਆਂ ਵੀ ਆਣ ਕੇ ਉਹ ਵੀ ਵੱਜੇ ਮੇਰੇ ਨਾਂ ਤੇ ਤੂੰ ਵੀ ਵੱਜ ਚੱਲ, ਭੈਣ ਦਾ ਟੰਗ ਆਈ ਜਾਵੇ ਦੇ ਨਾ ਹੁਣ ਤੇ ਸਾਲੇ।
ਕੰਟਰੋਲ।
ਕੰਟਰੋਲ ਕਾਹਦਾ ਕਰੀਏ ਯਾਰ, ਇਹਨਾਂ ਨੇ ਭੈਣ ਚੋਦੀਆਂ ਨੇ ਗੰਦ ਹੀ ਬੜਾ ਪਾਇਆ ਤੇ ਸਾਲੇ ਮੇਰਿਆਂ ਨੇ। ਆਹ ਦੇਖ ਲਿਆ ਜਵਾਕ ਨੂੰ ਲੈ ਕੇ ਰੀਲ ਕਿੱਥੇ ਬਣਾਉਣ ਦੀ, ਜੇ ਖੂਹ ਵਿੱਚ ਡਿੱਗ ਪਏ ਪਾਣੀ ਪੂਣੀ ਹੋਵੇ ਤੇ ਤੋਂ ਕੱਢਿਆ ਜਾਊ ਬੰਦਾ ਪੁੱਛੇ। ਉਹੋ ਜਿਹਾ ਗਾੜੀ ਘੂਸਾ ਜਿਹੜਾ ਇਹਦੀ ਵੀਡੀਓ ਬਣਾਉਂਦੇ ਆ। ਇੰਨੇ ਪਾਗਲ ਹੋ ਗਏ ਆ ਨਾ ਫੇਮਸ ਹੋਣ ਦੇ ਚੱਕਰ 'ਚ, ਇੰਨੇ ਪਾਗਲ ਹੋ ਗਏ ਆ ਨਾ ਕੁੜੀ ਜਾਵੇ ਦੇ ਰਹਿ ਰੱਬ ਦਾ ਨਾਂ। ਇਹਨਾਂ ਦਾ ਬਣੂਗਾ ਕੀ ਯਾਰ ਇਹਨਾਂ ਦਾ ਭੈਣ ਚੋਦਾਂ ਦਾ ਸਾਲਿਆਂ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸਿੰਮੂ। ਸੋ ਗਾਇਸ, ਕਿਸੇ ਦੀ ਵੀ ਲਵ ਮੈਰਿਜ ਕੋਈ ਵੀ ਦਿੱਕਤ ਚੱਲ ਰਹੀ ਹੈ ਜਾਂ ਰਿਲੇਸ਼ਨਸ਼ਿਪ ਨੂੰ ਲੈ ਕੇ ਲੜਾਈ ਝਗੜੇ ਹੋ ਰਹੇ ਨੇ ਬਹੁਤ ਜ਼ਿਆਦਾ, ਜਾਂ ਤੁਸੀਂ ਕੋਈ ਨਿਊ
ਤੇ ਇਹ ਕਹਿਣਾ ਚਾਹੁੰਦੀ ਆ ਵੀ ਮੇਰਾ ਨੰਬਰ ਨੋਟ ਕਰੋ ਭਈ ਜੇ ਤੁਹਾਨੂੰ ਨਹੀਂ ਰਿਹਾ ਜਾਂਦਾ ਤੇ ਮੇਰੀ ਆਣ ਕੇ ਮਾਰ ਲਓ। ਵੱਡੀਆਂ ਆਈਆਂ ਸਾਲਿਆਂ ਤੰਤਰਿਕਾਂ ਦੀਆਂ, ਚੱਲ ਜਾ ਭੈਣ ਦਾ ਛੋਲਾ ਹੀ ਹਵੇ ਦੀ। ਗਾਲਾਂ ਤਾਂ ਨਹੀਂ ਕੱਢਣੀਆਂ ਮੈਂ, ਪਰ ਹੁਣ ਹਟਣਾ ਨਹੀਂ ਹੈਗਾ। ਜਿੰਨਾ ਤੁਸੀਂ ਗੰਦ ਪਾਤਾ ਨਾ, ਤੁਹਾਨੂੰ ਵੱਧ ਪਾਵਾਂਗੇ ਹੁਣ ਭੈਣ ਚੋਦੋ, ਇਦਾਂ ਤੁਸੀਂ ਸੁਧਰਨਾ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੇ ਜੀ ਗੱਲ ਇਦਾਂ ਵਾ ਕਿ ਥੱਲੇ ਲਿੰਕ ਆ ਰਿਹਾ ਜੀ WhatsApp ਦਾ, ਇਹ ਨੰਬਰ ਹੈਗਾ ਆ ਜੀ ਪੰਡਤ ਜੋਗਰਾਜ ਜੀ ਦਾ। ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਮਨਚਾਹਾ ਪਿਆਰ ਨਹੀਂ ਮਿਲਿਆ ਜਾਂ ਫਿਰ
ਮਨ ਚਾਹਾ ਪਿਆਰ ਤੂੰ ਭੈਣ ਚੋਦਾ ਮੰਨਿਆ ਨਹੀਂ ਹੈਗਾ, ਤੇਰੀ ਭੈਣ ਨਾਲ ਤਾਂ ਮੇਰਾ ਪਿਆਰ ਚੱਲਣ ਦਿਆ ਸੀ ਸਾਲਿਆ ਮੇਰਿਆ, ਹੈਂ। ਤੂੰ ਉਦੋਂ ਕਹਿ ਤਾ ਨਹੀਂ ਵੀ ਇਹ ਨਹੀਂ ਮੁੰਡੇ ਨੂੰ, ਇਹ ਬੰਦਾ ਗਾਲਾਂ ਬਹੁਤ ਕੱਢਦਾ, ਰੋਸਟਿੰਗ ਕਰਦਾ ਵਾ। ਭੈਣ ਦਾ ਤੁਹਾਡੀ ਦਾ ਛੋਲਾ ਤੁਹਾਡੀ ਦਾ ਮਾਰਿਆ। ਸੁਧਰ ਜਾਓ, ਸੁਧਰੋ। ਤੁਹਾਨੂੰ ਪੈਸੇ ਘੱਟ ਅੱਗੇ ਆਉਂਦਾ YouTube ਤੋਂ, ਚੰਗੇ ਭਲੇ ਲੱਖਾਂ ਰੁਪਈਆ ਤੁਸੀਂ ਕਮਾਉਂਦਾ ਜੋ। ਇਹ ਸਾਲਿਓ ਮੈਂ ਤੁਹਾਡੇ ਨਾਲ ਜਿਹੜੇ ਸਿਰ ਖਪਾਈ ਕਰਦਾ, ਮੈਂ ਤੇ 1 ਰੁਪਈਆ ਵੀ ਨਹੀਂ ਕਮਾਉਂਦਾ ਹੈਗਾ। ਤੁਹਾਡੀ ਭੈਣ ਦੀ ਲਾਹਨਤ।
ਘਰ ਵਾਲੀ ਪੈਂਦੀ ਸੀ ਲੋਕਾਂ ਦੇ ਥੱਲੇ ਥੱਲੇ, ਮਤਲਬ ਕਰਦੀ ਸੀ ਦੇਹ ਵਪਾਰ ਦਾ ਕੰਮ।
ਤੇ ਪਹਿਲਾਂ ਭੈਣ ਚੋਦਾ ਰੋਕ ਲਈ ਨਾ, ਹੁਣ ਕਾਹਤੋਂ ਆਣ ਕੇ ਮੈਕ ਤੇ ਕਿੱਲਣ ਦਿਆਂ? ਤੇਰੀ ਘਰ ਵਾਲੀ ਨਿਕਲ ਗਈ ਆ ਤੇ ਇਸ ਚੱਕਰ 'ਚ ਹੁਣ ਉਹਦੀ ਇੰਟਰਵਿਊ ਲੈਣ ਦਿਆਂ। ਭੈਣ ਚੋਦੋ ਤੁਸੀਂ ਵੀ ਪਾਇਆ ਗੰਦ, ਫੇਕ ਜੇ ਚੈਨਲ ਬਣਾ ਕੇ ਨਾ ਜਿਹੜੇ ਇੰਨਾ ਗੰਦ ਤੋਲਦੇ ਨਾ ਰਹਿ ਰੱਬ ਦਾ ਨਾਂ ਹੀ। ਭੈਣ ਚੋਦ ਵਿਊਆਂ ਦੇ ਚੱਕਰ 'ਚ, ਚਾਰ ਵਿਊਆਂ ਦੇ ਚੱਕਰ 'ਚ ਪੈਸੇ ਦੇ ਭੱਜ ਦੌੜ। ਭੈਣ ਚੋਦੋ ਮਿਹਨਤ ਕਰ ਲਓ ਸਾਲਿਓ, ਦਿਹਾੜੀ ਦੱਪਾ ਕਰ ਲਓ। ਅਸੀਂ ਵੀ ਬਾਹਰ ਆਏ, ਅਸੀਂ ਵੀ ਇੱਕ ਹਿਸਾਬ ਦਾ ਦਿਹਾੜੀ ਦੱਪਾ ਹੀ ਕਰਨ ਦਾ ਭੈਣ ਚੋਦੋ। ਇੱਥੋਂ ਤੇ 1 ਰੁਪਈਆ ਨਹੀਂ YouTube ਤੋਂ ਆਉਂਦਾ ਹੈਗਾ, ਤਾਂ ਵੀ ਤੁਹਾਡੀ ਮਾਂ ਦੀ ਲੰਨ ਦੇ ਕੇ ਰੱਖਣਾ। ਜਿੰਨਾ ਤੁਸੀਂ ਗੰਦ ਪਾਇਆ ਨਾ, ਮੇਰੇ ਵੱਲ ਪੈਸਾ ਆਵੇ ਚਾਹੇ ਨਾ ਆਵੇ ਮੈਨੂੰ, ਭੈਣ ਚੋਦੋ ਜਿੰਨਾ ਤੁਸੀਂ ਗੰਦ ਪਾਇਆ ਨਾ, ਤੁਹਾਡੀ ਮਾਂ ਭੈਣ ਦੀ ਤਸੱਲੀ ਐ ਰੀਝ ਨਾਲ ਕਰਾ ਕੇ ਰੱਖਣੀ ਆ।
ਦੋ ਮੁੰਡਿਆਂ ਨੇ ਰਲ ਕੇ ਆਪਣੀ ਅੰਦਰਲੀ ਅੱਗ ਬੁਝਾਉਣ ਵਾਸਤੇ ਇੱਕ ਕੁੜੀ ਮੁੱਲ ਦੀ ਲੈ ਕੇ ਆਏ 6000 ਚ।
ਤੇ ਉਹ ਅੱਗੋਂ ਗਾੜੀ ਇਹਦੀ ਭੈਣ ਨਿਕਲੀ ਤੇ ਉਹਨਾਂ ਦੀ ਇੰਟਰਵਿਊ ਲੈਣ ਚੱਲ ਗਿਆ। ਇਹ ਭੈਣ ਚੋਦੋ, ਜੇ ਤੁਹਾਡੀ ਆਹ ਜਿਹੜੀ ਆ ਬੱਚੇ ਵੀ ਦੇਖਦੇ ਹੈਗੇ ਆ ਤੇ ਉਹ ਕੱਲ੍ਹ ਨੂੰ ਪੁੱਛਣਗੇ ਨਾ, ਮੰਮੀ 6000 ਚ ਆ ਕੀ ਕਾਹਤੋਂ ਕੁੜੀ ਲਿਆਂਦੀ ਹੈਗੀ, ਕਿਹੜੀ ਗੱਲੋਂ ਲਿਆਂਦੀ ਹੈਗੀ? ਜਵਾਕ ਪੁੱਛਣਗੇ ਨਾ ਆਪਣੇ ਮਾਂ ਪਿਓ ਨੂੰ ਜਾਂ ਕਿੱਦਾਂ ਵੀ ਗਾੜੀ ਦੇਖ ਕੇ, ਹੋਰ ਕਿਸੇ ਨੂੰ ਨਾ ਪੁੱਛਣਗੇ ਜਾਂ ਆਪ ਨਾ ਕੁਝ ਬਣਾਉਣਗੇ ਗਾੜੀ ਰੀਲਾਂ ਰੂਲਾਂ ਵੀ 6000 ਚ ਲਿਆਂਦੀ ਜੇ ਉਹ। ਤੁਹਾਡੀ ਭੈਣ ਦੀ ਮਾਰਿਆ ਲੰਨ, ਜ਼ਮੀਰਾਂ ਹੀ ਵੇਚ ਕੇ ਖਾ ਗਏ ਜੋ ਕੰਜਰ ਦੇ ਕੁੱਤੋ। ਭੈਣ ਚੋਦੋ ਲਾਈ ਹੋਵੇ ਛਤਰ ਤਾਂ ਤੁਹਾਨੂੰ ਪੁੱਛੇ ਨਾ, ਇੱਕ ਮਾਰ ਕੇ 100 ਮਾਰ ਕੇ ਇੱਕ ਗਿਣੇ ਭੈਣ ਦਾ ਤੁਹਾਡੀ ਦਾ ਛੋਲਾ।
ਯਾਰ ਤੂੰ ਦਿੱਤਾ ਸੀ ਤਿੰਨ ਯਾਰ ਇਹਨੇ?
ਦੋਵਾਂ ਤਿੰਨ ਤਿੰਨ ਦਿੱਤੇ ਭਰਾਵਾ, ਮੈਂ ਤਾਂ ਵਿਆਹਿਆ ਵਰਿਆ।
ਹੋਰ ਵੀ ਸੀ ਕੋਈ ਤੁਹਾਡੇ ਨਾਲ?
ਨਹੀਂ, ਦੋ ਜਣੇ ਸੀ ਬਈ।
ਦੋ ਜਣੇ ਸੀ।
ਅਸੀਂ ਤਾਂ ਇਹ ਘਰ ਪੱਟ, ਮੈਂ ਤਾਂ ਵਿਆਹਿਆ ਵਰਿਆ ਹੈਗਾ ਬਈ, ਮੈਂ ਇਹਨੂੰ ਕਿੱਥੇ ਰੱਖ ਲਾਂ ਯਾਰ, ਹੁਣ ਆਪਾਂ ਕਹਿੰਦੀ ਮੈਂ ਜਾਂ ਪਰਚਾ ਕਰਾਉਂਗੀ।
ਅੱਛਾ, ਤੂੰ ਵਿਆਹਿਆ ਵਰਿਆ ਬੰਦਾ ਤੇ ਤੁਸੀਂ 6000 ਚ।
ਤੁਸੀਂ ਕਹੋਗੇ ਮੈਨੂੰ ਗਾਲਾਂ ਕੱਢਦਾ ਮੈਂ, ਇਹਨਾਂ ਨੇ ਜਿਹੜਾ ਗੰਦ ਪਾਇਆ ਇਹਨਾਂ ਨੂੰ ਤਾਂ ਘੱਟ ਹੀ ਆ। ਆਹ ਗਾੜੀ ਦੇਖ ਲਓ ਭੈਣ ਚੋਦ ਦਾ ਟੈਂਪੂ ਫੇਰ ਆ ਗਿਆ ਉਹ ਇੱਕ ਸਾਲਾ ਮੇਰਾ ਸਿਆਣਾ ਬਿਆਣਾ ਭੈਣ ਚੋਦ। ਇੱਕ ਪਾਕਿਸਤਾਨੀਆਂ ਦੀ ਵੀ ਹਨੇਰੀ ਲਿਆਉਣਾ ਮੈਂ, ਪਾਕਿਸਤਾਨੀਆਂ ਕੁੜੀਆਂ ਨੇ ਬੜਾ ਗੰਦ ਪਾਇਆ ਭੈਣ ਚੋਦੀਆਂ ਨੇ ਤੇ ਟਿਕਟੋਕ ਤੇ ਸਾਲੇ ਮੇਰੇ ਲਾਈਵ ਬਹਿ ਜਾਂਦੇ ਸਵੇਰ ਤੋਂ ਭੀਖ ਮੰਗਣ ਵਾਸਤੇ ਕੁੜੀਆ, ਇੰਨਾ ਗੰਦ। ਉਹੋ ਜਿਹੇ ਪੰਜਾਬੀ ਵੀ ਆਪਣੇ ਵਿੱਚ ਰਲ ਗਏ ਹਿੰਦੀ ਜਸਵਾਲ ਐਡਾ ਵਧੀਆ ਬੰਦਾ ਸੀ ਭੈਣ ਚੋਦ ਦਾ ਬੇੜਾ ਹੀ ਗਰਕ ਗਿਆ ਉਹਦਾ ਵੀ, ਜਿੱਦਾਂ ਇਹਨਾਂ ਦਾ ਗਰਕਿਆ ਇਟਲੀ ਵਾਲੇ ਦਾ ਤੇ ਭੈਣ ਚੋ ਫਰੈਚੀ ਦਾ।
ਜੈ ਹਿੰਦ ਬਾਈ ਸਾਰੇ ਭਰਾਵਾਂ ਨੂੰ। ਤੇ ਬਾਈ ਮਾਤਾ ਕੇਲੇ ਲੈ ਗਏ ਜੀ ਆਪਣੇ ਖਾਤਰ, ਆਹ ਦੇਖੋ 40 ਰੁਪਿਆਂ ਦੇ। ਬੜੀ ਮਹਿੰਗਾਈ ਹੋ ਗਈ ਬਾਈ ਯਾਰ ਪਹਿਲਾਂ।
ਇਹਦੀ ਮਦਦ ਕਰ ਦਿਓ ਭੈਣ ਚੋਦੋ, ਇਹਦੀ ਜਾ ਕੇ ਇੰਟਰਵਿਊ ਲੈ ਲਓ, ਚਾਰ ਪੈਸੇ ਵਿਚਾਰੇ ਨੂੰ ਆਉਣਗੇ। ਹੈਂ ਡਾਈਟ ਪਲਾਨ ਇਹਨੂੰ ਕੋਈ ਖੁਰਾਕ ਨਹੀਂ ਮਿਲਦੀ ਮੁੰਡੇ ਨੂੰ। ਹੈਂ ਜਾ ਜਾ ਕੇ ਉਹ ਕੀ ਕਹਿੰਦੇ ਹੁੰਦੇ ਪੈਲਸਾਂ 'ਚ ਜਾ ਜਾ ਕੇ ਦਿਹਾੜੀ ਦੱਪਾ ਕਰਕੇ ਆਪਣੀ ਖੁਰਾਕ, ਆਪਣਾ ਘਰ ਬੂਹਾ ਚਲਾਉਂਦਾ ਹੈਗਾ। ਪਿਓ ਨਹੀਂ ਮੇਰੇ ਹਿਸਾਬ ਨਾਲ ਇਹਦੇ ਸਿਰ 'ਤੇ ਹੈਗਾ। ਇਹਦੀ ਮੈਂ ID ਵੀ ਮੈਂਸ਼ਨ ਕਰਦਾ, ਇਹਦੀ ਹੈਲਪ ਕਰ ਦਿਓ। ਤੁਹਾਡੀ ਜ਼ਿਆਦੀ ਮੁੰਡੇ ਨੂੰ ਮਿਰਚਾਂ ਲੱਗਣ, ਇਹਦੀ ਜਾ ਕੇ ਇੰਟਰਵਿਊ ਲੈ ਲਓ। ਇਹੋ ਜਿਹੇ ਬੰਦੇ ਗਾੜੀ ਲਿਆਓ ਨਾ। ਤੁਸੀਂ ਤਾਂ ਪਾਇਆ ਬਾਹਲਾ ਹੀ ਗੰਦ ਯਾਰ। ਆਹ ਕਿੱਡਾ ਸੋਹਣਾ ਮੁੰਡੇ ਦਾ ਸਰੀਰ ਆ, ਇਹਦੀ ਸਪੋਰਟ ਕਰੋ।
ये बड़ी अच्छी बात कही आप।
ਕੰਜਰ ਦਿਓ, ਇਹਦੀ ਜਾ ਕੇ ਇੰਟਰਵਿਊ ਲੈ ਲਓ, ਪਤਾ ਲੱਗ ਜੇ ਬੰਦਾ ਕਿੱਥੇ ਆ, ਲੋਕੇਸ਼ਨ ਕਿੱਥੇ ਬੰਦੇ ਦੀ। ਦੇਖੋ ਕਿੰਨਾ ਮਨ ਖੱਟਾ ਹੁੰਦਿਆ ਵਾ। ਇਹ ਤੁਸੀਂ ਕਰਦੇ ਨਹੀਂ ਹੈਗੇ। ਸਰਦਾਰ ਸਾਹਿਬ ਦੀ ਲੱਖ ਦੀ ਲਾਹਨਤ ਤੁਹਾਡੇ ਤੇ।
ਨਚਾਰਾਂ ਨੂੰ ਬਥੇਰਾ ਪ੍ਰਮੋਟ ਕਰ ਲਿਆ ਜੀ। ਆਪਣਾ ਮੁੰਡਾ ਪੰਜਾਬ ਦਾ ਗੁਰਿੰਦਰਵੀਰ ਸਿੰਘ, ਇਹਨੇ ਕੱਲ੍ਹ ਦੌੜਦਿਆਂ ਇੱਕ ਨਵਾਂ ਰਿਕਾਰਡ ਬਣਾਇਆ ਏਸ਼ੀਆ ਦਾ, 10.20 ਸੈਕਿੰਡ ਦੇ ਵਿੱਚ 100 ਮੀਟਰ ਦੀ ਰੇਸ ਕੀਤੀ ਆ। ਇਸ ਮੁੰਡੇ ਨੇ ਭਾਰਤ ਦੇ ਹੀ ਮਣੀਕਾਂਤ ਦਾ ਰਿਕਾਰਡ ਤੋੜਿਆ ਜਿਹੜਾ 10.23 ਸੈਕਿੰਡ ਦਾ ਸੀ ਪਹਿਲਾਂ। ਸੋ ਇਸ ਵੇਲੇ ਇਹ ਭਾਰਤ ਦਾ ਸਭ ਤੋਂ ਤੇਜ਼ ਦੌੜਾਕ ਆ, ਮਤਲਬ ਕਿ 140 ਕਰੋੜ ਲੋਕਾਂ ਚੋਂ ਸਭ ਤੋਂ ਤੇਜ਼ ਭੱਜਣ ਵਾਲਾ ਸਰਦਾਰ।